ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਸੱਤ ਸੌ ਬੱਤੀ ਤੋਂ ਲੈ ਕੇ ਸੱਤ ਸੌ ਚੌਂਤੀ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੀ ਬਾਣੀ ਰਾਗ ਸੂਹੀ ਵਿੱਚ ਚੱਲ ਰਹੀ ਹੈ ਜੀ। ਵਾਹਿਗੁਰੂ ਜੀ। ਸੂਹੀ ਮਹੱਲਾ ਚੌਥਾ। ਹਰ ਕਿਰਪਾ ਕਰੇ ਮਨ ਹਰ ਰੰਗ ਲਾਏ, ਗੁਰਮੁਖ ਹਰ ਹਰ ਨਾਮ ਸਮਾਏ। ਹਰ ਰੰਗ ਰਾਤਾ ਮਨ ਰੰਗ ਮਾਣੇ, ਸਦਾ ਆਨੰਦ ਰਹੇ ਦਿਨ ਰਾਤੀ, ਪੂਰੇ ਗੁਰ ਕੈ ਸ਼ਬਦ ਸਮਾਣੇ। ਰਹਾਉ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ, ਜਿਸ ਜੀਵ ਤੇ ਪਰਮੇਸ਼ਰ ਕਿਰਪਾ ਕਰਕੇ ਆਪਣੇ ਪ੍ਰੇਮ ਦਾ ਰੰਗ ਚਾੜ੍ਹ ਦਿੰਦਾ, ਉਹ ਜੀਵ ਗੁਰੂ ਦੇ ਸਨਮੁਖ ਰਹਿ ਕੇ ਪਰਮੇਸ਼ਰ ਦੇ ਨਾਮ ਵਿੱਚ ਲੀਨ ਹੋਇਆ ਰਹਿੰਦਾ ਹੈ। ਉਹਦੇ ਮਨ ਦੇ ਵਿੱਚ ਸਦਾ ਹੀ ਪਰਮੇਸ਼ਰ ਦੇ ਲਈ ਪ੍ਰੇਮ ਰਹਿੰਦਾ ਹੈ, ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗਿਆ ਰਹਿੰਦਾ ਹੈ। ਉਹ ਗੁਰੂ ਦੇ ਸ਼ਬਦ ਦੇ ਰਾਹੀਂ ਪਰਮੇਸ਼ਰ ਦੇ ਨਾਮ ਵਿੱਚ ਲੀਨ ਹੋਇਆ ਰਹਿੰਦਾ ਹੈ। ਇਹਦਾ ਸਦਕਾ ਉਹ ਦਿਨ ਰਾਤ ਆਨੰਦ ਦੀ ਅਵਸਥਾ ਵਿੱਚ ਰਹਿੰਦਾ ਹੈ। ਹਰ ਰੰਗ ਕੋ ਲੋਚੈ ਸਭ ਕੋਈ, ਗੁਰਮੁਖ ਰੰਗ ਚਲੂਲਾ ਹੋਈ। ਕਹਿੰਦੇ ਇਹ ਪਰਮੇਸ਼ਰ ਦੇ ਪ੍ਰੇਮ ਰੰਗ ਨੂੰ ਚਾਹੁੰਦਾ ਤਾਂ ਹਰ ਕੋਈ ਹੈ, ਤਾਂਘ ਤੇ ਹਰ ਇੱਕ ਨੂੰ ਹੈ, ਪਰ ਕਹਿੰਦੇ ਗੁਰੂ ਦੇ ਸਨਮੁਖ ਰਿਹਾਂ ਹੀ ਇਹ ਪ੍ਰੇਮ ਦਾ ਰੰਗ ਗੂੜ੍ਹਾ ਚੜ੍ਹਦਾ ਹੈ। ਮਨਮੁਖ ਮੁਗਧ ਨਰ ਕੋਰਾ ਹੋਏ, ਜੇ ਸੋ ਲੋਚੈ ਰੰਗ ਨਾ ਹੋਵੈ ਕੋਏ। ਜੋ ਕਹਿੰਦੇ ਮਨ ਦੇ ਪਿੱਛੇ ਚੱਲਣ ਵਾਲੇ ਜੀਵ ਨੇ, ਉਹ ਕੋਰੇ ਹੁੰਦੇ ਨੇ। ਕਹਿੰਦੇ ਉਹ ਪਰਮੇਸ਼ਰ ਦਾ ਕੋਰੇ ਕੱਪੜੇ ਵਾਂਗ ਹੁੰਦੇ ਨੇ, ਉਹਨਾਂ ਨੂੰ ਪਰਮੇਸ਼ਰ ਦੇ ਨਾਮ ਦੀ ਪਾ ਨਹੀਂ ਲੱਗੀ ਹੁੰਦੀ, ਫਿਰ ਉਹਨਾਂ ਨੂੰ ਪਰਮੇਸ਼ਰ ਦੇ ਨਾਮ ਦਾ ਰੰਗ ਕੋਈ ਨਹੀਂ ਚੜ੍ਹਦਾ ਹੈਗਾ। ਨਦਰ ਕਰੇ ਤਾਂ ਸਤਿਗੁਰ ਪਾਵੈ, ਨਾਨਕ ਹਰ ਰਸ ਹਰ ਰੰਗ ਸਮਾਵੈ। ਇਸ ਜੀਵ ਤੇ ਵੀ ਜਦੋਂ ਕਹਿੰਦੇ ਪਰਮੇਸ਼ਰ ਮਿਹਰ ਦੀ ਨਿਗਾਹ ਕਰਦੇ ਨੇ ਮਨਮੁਖ ਤੇ, ਫਿਰ ਉਹਨਾਂ ਨੂੰ ਵੀ ਸਤਿਗੁਰ ਦਾ ਮਿਲਾਪ ਹੁੰਦਾ, ਜਿਸ ਦਾ ਸਦਕਾ ਨਾਨਕ ਜੀ ਕਹਿੰਦੇ ਨੇ ਉਹ ਜੀਵ ਵੀ ਫਿਰ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੇ ਜਾਂਦੇ ਨੇ, ਪਰਮੇਸ਼ਰ ਦੇ ਨਾਮ ਵਿੱਚ ਲੀਨ ਹੋ ਜਾਂਦੇ ਨੇ।
ਸੂਹੀ ਮਹੱਲਾ ਚੌਥਾ। ਜਿਹਵਾ ਹਰ ਰਸ ਰਹੀ ਅਘਾਏ, ਗੁਰਮੁਖ ਪੀਵੈ ਸਹਿਜ ਸਮਾਏ। ਹਰ ਰਸ ਜਨ ਚਾਖੋ ਜੇ ਪਾਈ, ਤੋ ਕਤ ਅਨੰਤ ਸਾਦ ਲੁਪਾਈ। ਰਹਾਉ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ ਜਿਸ ਜੀਵ ਦੀ ਕਹਿੰਦੇ ਰਸਨਾ ਪਰਮੇਸ਼ਰ ਦੇ ਹਰੀ ਰਸ ਦੇ ਨਾਲ, ਨਾਮ ਰਸ ਦੇ ਨਾਲ ਤ੍ਰਿਪਤ ਹੋ ਜਾਂਦੀ ਆ, ਕਹਿੰਦੇ ਉਹ ਗੁਰੂ ਦੇ ਸਨਮੁਖ ਰਹਿ ਕੇ ਸਦਾ ਹੀ ਪਰਮੇਸ਼ਰ ਦੇ ਨਾਮ ਰਸ ਵਿੱਚ ਸਮਾਇਆ ਰਹਿੰਦਾ, ਨਾਮ ਰਸ ਨੂੰ ਪੀਂਦਾ ਹੈ। ਕਹਿੰਦੇ ਜਿਸ ਜੀਵ ਨੇ ਵੀ ਪਰਮੇਸ਼ਰ ਦਾ ਨਾਮ ਰਸ ਦਾ ਸਵਾਦ ਚੱਖ ਲਿਆ, ਉਹਨੂੰ ਕਹਿੰਦੇ ਸੰਸਾਰ ਦਾ ਹੋਰ ਕੋਈ ਰਸ ਚੰਗਾ ਹੀ ਨਹੀਂ ਲੱਗਦਾ, ਕਿਉਂਕਿ ਨਾਮ ਰਸ ਸਭ ਤੋਂ ਸਰਬ ਸ੍ਰੇਸ਼ਟ ਰਸ ਹੈ। ਗੁਰਮਤਿ ਰਸ ਰਾਖੋ ਉਰ ਧਾਰ, ਹਰ ਰਸ ਰਾਤੇ ਰੰਗ ਮੁਰਾਰ। ਕਹਿੰਦੇ ਗੁਰੂ ਦੀ ਮੱਤ ਤੇ ਚੱਲ ਕੇ ਹਮੇਸ਼ਾ ਹੀ ਪਰਮੇਸ਼ਰ ਦੇ ਨਾਮ ਰਸ ਨੂੰ ਹਿਰਦੇ ਵਿੱਚ ਵਸਾਓ। ਪਰਮੇਸ਼ਰ ਦੇ ਨਾਮ ਰਸ ਵਿੱਚ ਰੰਗਿਆ, ਪਰਮੇਸ਼ਰ ਦੇ ਨਾਮ ਵਿੱਚ ਜਦੋਂ ਜੋ ਕੋਈ ਪਰਮੇਸ਼ਰ ਦੇ ਨਾਮ ਰੰਗ ਵਿੱਚ ਰੰਗਿਆ ਗਿਆ, ਉਹ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗਿਆ ਗਿਆ। ਮਨਮੁਖ ਹਰ ਰਸ ਚਾਖਿਆ ਨਾ ਜਾਏ, ਹਉਮੈ ਕਰੈ ਬਹੁਤੀ ਮਿਲੈ ਸਜਾਏ। ਕਹਿੰਦੇ ਜਿਹੜੇ ਮਨ ਦੇ ਪਿੱਛੇ ਚੱਲਣ ਵਾਲੇ ਜੀਵ ਨੇ, ਉਹ ਪਰਮੇਸ਼ਰ ਦੇ ਨਾਮ ਰਸ ਦਾ ਸਵਾਦ ਨਹੀਂ ਚੱਖਦੇ। ਉਹਨਾਂ ਦੀ ਹਉਮੈ ਦੇ ਕਾਰਨ ਉਹਨਾਂ ਨੂੰ ਸਜ਼ਾ ਮਿਲਦੀ ਆ। ਸਜ਼ਾ ਕੀ? ਉਹਨਾਂ ਦੇ ਅੰਦਰ ਆਤਮਿਕ ਕਲੇਸ਼ ਬਣਿਆ ਰਹਿੰਦਾ। ਨਦਰ ਕਰੇ ਤਾਂ ਹਰ ਰਸ ਪਾਵੈ, ਨਾਨਕ ਹਰ ਰਸ ਹਰ ਗੁਣ ਗਾਵੈ। ਫਿਰ ਪਾਤਸ਼ਾਹ ਕਹਿੰਦੇ ਨੇ ਕਿ ਇਹਨਾਂ ਜੀਵਾਂ ਤੇ ਵੀ ਜੋ ਮਨਮੁਖ ਨੇ, ਜਦੋਂ ਪਰਮੇਸ਼ਰ ਦੀ ਨਿਗਾਹ ਪੈਂਦੀ ਹੈ ਮਿਹਰ ਦੀ ਇਹਨਾਂ ਦੇ ਉੱਪਰ, ਤਾਂ ਇਹਨਾਂ ਨੂੰ ਵੀ ਹਰੀ ਦੇ ਨਾਮ ਰਸ ਦਾ ਸਵਾਦ ਆਉਂਦਾ। ਫਿਰ ਇਹ ਹਰੀ ਦੇ ਨਾਮ ਰਸ ਦੇ ਵਿੱਚ ਭਿੱਜ ਕੇ ਪਰਮੇਸ਼ਰ ਦੀ ਸਿਫਤ ਸਲਾਹ ਦੇ ਗੁਣ ਗਾਉਂਦੇ ਰਹਿੰਦੇ ਨੇ। ਸੂਹੀ ਮਹੱਲਾ ਚੌਥਾ ਘਰ ਛੇਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਨੀਚ ਜਾਤ ਹਰ ਜਪਤਿਆਂ ਉੱਤਮ ਪਦਵੀ ਪਾਏ। ਪੂਛੋ ਬਿਦਰ ਦਾਸੀ ਸੁਤੈ, ਕਿਸਨ ਉਤਰਿਆ ਕਰਜ ਸਜਾਏ। ਹਰ ਕੀ ਅਕਥ ਕਥਾ ਸੁਨੋ ਜਨ ਭਾਈ, ਜਿਤ ਸਹਸਾ ਦੂਖ ਭੂਖ ਸਭ ਲਹਿ ਜਾਏ। ਰਹਾਉ।
ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ ਜਿਹੜੇ ਜੀਵ ਪਰਮੇਸ਼ਰ ਦਾ ਨਾਮ ਜਪਦੇ ਨੇ, ਚਾਹੇ ਉਹਨਾਂ ਦਾ ਜਨਮ ਨੀਵੀਂ ਜਾਤ ਵਿੱਚ ਹੋਇਆ, ਪਰ ਉਹ ਸਭ ਤੋਂ ਉੱਚੀ ਆਤਮਿਕ ਅਵਸਥਾ ਪ੍ਰਾਪਤ ਕਰ ਲੈਂਦੇ ਨੇ ਜਿਹੜੇ ਉਹਦਾ ਨਾਮ ਜਪਦੇ ਨੇ। ਕਹਿੰਦੇ ਤੁਸੀਂ ਦਾਸੀ ਦੇ ਪੁੱਤਰ ਬਿਦਰ ਬਾਰੇ ਸੁਣਿਆ ਹੋਏਗਾ ਕਿ ਉਹ ਭਗਤ ਸੀਗਾ, ਉਹਨੇ ਭਗਤੀ ਕੀਤੀ ਤੇ ਕ੍ਰਿਸ਼ਨ ਜੀ ਜਦੋਂ ਆਏ ਤਾਂ ਉਹ ਰਾਜੇ ਦਾ ਮਹਿਲ ਛੱਡ ਕੇ ਬਿਦਰ ਦੇ ਘਰ ਠਹਿਰੇ ਸੀਗੇ। ਕਹਿੰਦੇ ਹਰੀ ਦੀ ਸਿਫਤ ਸਲਾਹ ਸੁਣੋ, ਪਰਮੇਸ਼ਰ ਦੇ ਗੁਣ ਗਾਓ, ਜਿਹਦੇ ਸਦਕਾ ਸਾਡੇ ਅੰਦਰੋਂ ਸਾਰੀ ਭਰਮ, ਸਾਰੀ ਭਟਕਣਾ ਖਤਮ ਹੋ ਜਾਂਦੀ ਆ, ਸਾਰੇ ਤਰ੍ਹਾਂ ਦੇ ਦੁੱਖ ਖਤਮ ਹੋ ਜਾਂਦੇ ਨੇ, ਸਾਰੀਆਂ ਤਰ੍ਹਾਂ ਦੀਆਂ ਭੁੱਖਾਂ ਖਤਮ ਹੋ ਜਾਂਦੀਆਂ ਨੇ, ਜੀਵ ਨੂੰ ਸਤ ਸੰਤੋਖ ਤ੍ਰਿਪਤੀ ਮਿਲ ਜਾਂਦੀ ਆ। ਰਵਿਦਾਸ ਚਮਾਰ ਉਸਤਤ ਕਰੇ, ਹਰ ਕੀਰਤ ਨਿਮਖ ਇਕ ਗਾਏ। ਪਤਿਤ ਜਾਤ ਉੱਤਮ ਪਿਆ, ਚਾਰ ਵਰਨ ਪਏ ਪਗ ਆਏ। ਕਹਿੰਦੇ ਰਵਿਦਾਸ ਭਗਤ ਜੀ ਜਾਤ ਦੇ ਚਮਾਰ ਸ਼੍ਰੇਣੀ ਵਿੱਚ ਪੈਦਾ ਹੋਏ ਸੀ, ਪਰ ਉਹਨਾਂ ਨੇ ਕਹਿੰਦੇ ਪਰਮੇਸ਼ਰ ਦੀ ਸਿਫਤ ਸਲਾਹ ਕੀਤੀ, ਸਦਾ ਹੀ ਪਰਮੇਸ਼ਰ ਦਾ ਨਾਮ ਜਪਿਆ। ਉਹ ਕਹਿੰਦੇ ਇਸ ਜਾਤ ਵਿੱਚ ਪੈਦਾ ਹੋਣ ਤੋਂ ਬਾਅਦ ਵੀ ਉਹਨਾਂ ਨੂੰ ਕਹਿੰਦੇ ਬਹੁਤ ਉੱਚੀ ਆਤਮਿਕ ਅਵਸਥਾ ਮਿਲ ਗਈ, ਜਿਸ ਕਰਕੇ ਚਾਰੇ ਵਰਨਾਂ ਦੇ ਲੋਕ ਉਹਨਾਂ ਦੇ ਪੈਰੀਂ ਪਏ ਆ ਕੇ। ਨਾਮ ਦੇ ਪ੍ਰੀਤ ਲਗੀ ਹਰ ਸੇਤੀ, ਲੋਕ ਛੀਪਾ ਕਹੇ ਬੁਲਾਏ। ਖੱਤਰੀ ਬ੍ਰਾਹਮਣ ਪਿੱਠ ਦੇ ਛੋਡੇ, ਹਰ ਨਾਮ ਦਿਓ ਲਿਆ ਮੁਖ ਲਾਏ। ਕਹਿੰਦੇ ਭਗਤ ਨਾਮਦੇਵ ਜੀ ਸੀ, ਲੋਕ ਉਹਨਾਂ ਨੂੰ ਛੀਂਬਾ ਕਹਿੰਦੇ ਸੀ ਕਿਉਂਕਿ ਇਸ ਜਾਤ ਵਿੱਚ ਉਹਨਾਂ ਦਾ ਜਨਮ ਹੋਇਆ ਸੀ। ਜਿਵੇਂ ਆਪਾਂ ਜਾਣਦੇ ਹਾਂ ਨਾ, ਪੁਰਾਣੇ ਸਮੇਂ ਜਿਸ ਤਰ੍ਹਾਂ ਦੇ ਕੋਈ ਕੰਮ ਸੀ ਉਹਨਾਂ ਦੇ ਹਿਸਾਬ ਨਾਲ ਉਹਨਾਂ ਦੀ ਜਾਤ ਪਾ ਦਿੰਦੇ ਸੀਗੇ। ਇਸ ਤਰ੍ਹਾਂ ਦੀ ਸਮਾਜ ਦੇ ਵਿੱਚ ਪ੍ਰਥਾ ਚੱਲਦੀ ਸੀਗੀ। ਪਰ ਕਹਿੰਦੇ ਪਰਮੇਸ਼ਰ ਨੇ, ਜਿਸ ਤਰ੍ਹਾਂ ਆਪਾਂ ਸੁਣਿਆ ਨਾ ਕਿ ਜਿਹੜੇ ਉਹ ਮੰਦਰ ਦਾ ਦੁਆਰ ਘੁੰਮ ਗਿਆ ਸੀਗਾ, ਜਿੱਥੇ ਨਾਮਦੇਵ ਜੀ ਨੂੰ ਅੰਦਰ ਨਹੀਂ ਸੀ ਵੜਨ ਦਿੱਤਾ, ਇਹ ਉਹ ਗੱਲ ਦੱਸ ਰਹੇ ਨੇ। ਕਹਿੰਦੇ ਪਰਮੇਸ਼ਰ ਨੇ ਆਪਣੇ ਭਗਤ ਨਾਮਦੇਵ ਵੱਲ ਮੁਖ ਕੀਤਾ ਤੇ ਖੱਤਰੀ ਬ੍ਰਾਹਮਣ ਜੋ ਆਪ ਨੂੰ ਚੰਗੀ ਉੱਚੀ ਸ਼੍ਰੇਣੀ ਦੇ ਮੰਨਦੇ ਸੀ, ਉਹਨਾਂ ਨੂੰ ਪਰਮੇਸ਼ਰ ਨੇ ਪਿੱਠ ਦੇ ਦਿੱਤੀ, ਆਪਣੇ ਭਗਤ ਨਾਮਦੇਵ ਵੱਲ ਮੁਖ ਕੀਤਾ।
ਜਿਤਨੇ ਭਗਤ ਹਰ ਸੇਵਕਾ ਮੁਖ, ਅਠ ਸਠ ਤੀਰਥ ਤਿਨ ਤਿਲਕ ਕਢਾਏ। ਜਨ ਨਾਨਕ ਤਿਨ ਕੋ ਅਨਦਿਨ ਪਰਸੇ, ਜੇ ਕਿਰਪਾ ਕਰੇ ਹਰਿ ਰਾਏ। ਫਿਰ ਦੱਸਦੇ ਨੇ ਵੀ ਜਿਹੜੇ ਅਠਾਹਠ ਤੀਰਥ ਨੇ, ਉਹ ਵੀ ਭਗਤ ਜਨਾਂ ਦਾ ਸਤਿਕਾਰ ਕਰਦੇ ਨੇ। ਭਗਤ ਜਨਾਂ ਦੇ ਕਰਕੇ ਤੀਰਥ ਬਣਦੇ ਨੇ, ਜਿੱਥੇ ਭਗਤ ਜਨ ਆ ਉੱਥੇ ਹੀ ਤੀਰਥ ਬਣ ਜਾਂਦਾ। ਇਹ ਕਹਿੰਦੇ ਨੇ ਨਾਨਕ ਜੀ ਵੀ ਚਾਹੁੰਦੇ ਨੇ ਜੇ ਪਰਮੇਸ਼ਰ ਕਿਰਪਾ ਕਰਨ ਤਾਂ ਨਾਨਕ ਜੀ ਇਹਨਾਂ ਭਗਤ ਜਨਾਂ ਦੇ ਪੈਰ ਛੋਹਣ ਸਦਾਈ। ਸੂਹੀ ਮਹੱਲਾ ਚੌਥਾ। ਤਿਨੀ ਅੰਤਰ ਹਰ ਆਰਾਧਿਆ, ਜਿਨ ਕੋ ਧੁਰ ਲਿਖਿਆ ਲਿਖਤ ਲਿਲਾਰਾ। ਤਿਨ ਕੀ ਬਖੀਲੀ ਕੋਈ ਕਿਆ ਕਰੇ, ਜਿਨ ਕਾ ਅੰਗ ਕਰੇ ਮੇਰਾ ਹਰਿ ਕਰਤਾਰਾ। ਹਰ ਹਰ ਧਿਆਏ ਮਨ ਮੇਰੇ ਮਨ ਧਿਆਏ, ਹਰ ਜਨਮ ਜਨਮ ਕੇ ਸਭ ਦੂਖ ਨਿਵਾਰਨ ਹਾਰਾ। ਰਹਾਉ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਜਿਸ ਜੀਵ ਦੇ ਪੂਰਬਲੇ ਕਰਮਾਂ ਦੇ ਅਨੁਸਾਰ ਮਸਤਕ ਤੇ ਭਾਗ ਲਿਖਿਆ, ਇਹ ਉਗੜਿਆ ਕਿ ਇਸ ਜੀਵ ਨੇ ਇਸ ਜਨਮ ਦੇ ਵਿੱਚ ਪਰਮੇਸ਼ਰ ਦਾ ਨਾਮ ਜਪਣਾ, ਉਹ ਜੀਵ ਹੀ ਪਰਮੇਸ਼ਰ ਦਾ ਨਾਮ ਜਪਦਾ ਹੈ। ਜਿਸ ਜੀਵ ਦਾ ਪੱਖ ਪਰਮੇਸ਼ਰ ਪੂਰਦਾ ਹੈ, ਉਸ ਦੀ ਕੋਈ ਨਿੰਦਾ ਨਹੀਂ ਕਰ ਸਕਦਾ, ਨਿੰਦਾ ਕਰਨ ਵਾਲਾ ਉਹਦਾ ਕੁਛ ਵਿਗਾੜ ਨਹੀਂ ਸਕਦਾ। ਕਹਿੰਦੇ ਹੇ ਮੇਰੇ ਮਨ, ਉਸ ਪਰਮੇਸ਼ਰ ਦਾ ਨਾਮ ਸਦਾ ਹੀ ਧਿਆ, ਉਹਦਾ ਨਾਮ ਧਿਆ ਜਿਹੜਾ ਪਰਮੇਸ਼ਰ ਸਾਡੇ ਜਨਮਾਂ ਜਨਮਾਂ ਦੇ ਦੁੱਖ ਖਤਮ ਕਰਨ ਵਾਲਾ ਹੈ। ਵਾਹਿਗੁਰੂ ਜੀ। ਧੁਰ ਭਗਤ ਜਨਾਂ ਕੋ ਬਖਸਿਆ ਹਰ ਅੰਮ੍ਰਿਤ ਭਗਤ ਭੰਡਾਰਾ। ਮੂਰਖ ਹੋਵੈ ਸੋ ਉਨ ਕੀ ਰੀਸ ਕਰੇ, ਤਿਸ ਹਲਤ ਪਲਤ ਮੋਹ ਕਾਰਾ। ਕਹਿੰਦੇ ਜਿਹੜੇ ਭਗਤ ਜਨ ਨੇ, ਉਹਨਾਂ ਨੂੰ ਪਰਮੇਸ਼ਰ ਨੇ ਧੁਰ ਤੋਂ ਹੀ ਭਗਤੀ ਦੇ ਖਜ਼ਾਨੇ ਬਖਸ਼ੇ ਨੇ। ਪਰ ਜਿਹੜੇ ਜੀਵ ਕਹਿੰਦੇ ਉਹਨਾਂ ਦੀ ਬਰਾਬਰੀ ਕਰਦੇ ਨੇ, ਇਸ ਗੱਲ ਨੂੰ ਨਹੀਂ ਸਮਝਦੇ, ਉਹ ਲੋਕ ਪਰਲੋਕ ਵਿੱਚ ਆਪਣੀ ਇੱਜ਼ਤ ਆਪ ਗਵਾਉਂਦੇ ਨੇ, ਜੋ ਭਗਤ ਜਨਾਂ ਦੀ ਬਰਾਬਰੀ ਕਰਨ ਦੀ ਸਮਾਜ ਦੇ ਵਿੱਚ ਕੋਸ਼ਿਸ਼ ਕਰਦੇ ਨੇ। ਵਾਹਿਗੁਰੂ ਜੀ। ਸੇ ਭਗਤ ਸੇ ਸੇਵਕਾ, ਜਿਨਾ ਹਰ ਨਾਮ ਪਿਆਰਾ। ਤਿਨ ਕੀ ਸੇਵਾ ਤੇ ਹਰ ਪਾਈਐ, ਸਿਰ ਨਿੰਦਕ ਕੈ ਪਵੈ ਛਾਰਾ।
ਕਹਿੰਦੇ ਭਗਤ ਤੇ ਸੇਵਕ ਉਹੀ ਹੈ ਜਿਸ ਨੂੰ ਪਰਮੇਸ਼ਰ ਦਾ ਨਾਮ ਪਿਆਰਾ ਲੱਗਦਾ ਹੈ। ਇਹ ਭਗਤ ਜਨਾਂ ਤੇ ਸੇਵਕਾਂ ਦੀ ਕਹਿੰਦੇ ਸੇਵਾ ਕਰਿਆ ਸਾਡਾ ਵੀ ਪਰਮੇਸ਼ਰ ਦੇ ਨਾਲ ਮਿਲਾਪ ਹੁੰਦਾ, ਕਿਉਂਕਿ ਉਹਨਾਂ ਦੀ ਸੰਗਤ ਦੇ ਵਿੱਚ ਅਸੀਂ ਉਹਨਾਂ ਕੋਲੋਂ ਨਾਮ ਜਪਣਾ ਹੀ ਸਿੱਖਣਾ ਨਾ। ਜਿਹੜੇ ਕਹਿੰਦੇ ਇਹਨਾਂ ਦੀ ਨਿੰਦਾ ਕਰਦੇ ਨੇ, ਉਹਨਾਂ ਦੇ ਸਿਰ ਸਵਾਹ ਪੈਂਦੀ ਆ, ਜੋ ਸੇਵਕਾਂ ਦੀ ਤੇ ਭਗਤਾਂ ਦੀ ਨਿੰਦਾ ਕਰਦੇ ਨੇ। ਜਿਸ ਘਰ ਵਿਰਤੀ ਸੋਈ ਜਾਣੈ, ਜਗਤ ਗੁਰ ਨਾਨਕ ਪੂਛ ਕਰੋ ਵਿਚਾਰਾ। ਚਹੁ ਪੀੜੀ ਆਦਿ ਜੁਗਾਦਿ ਬਖੀਲੀ, ਕਿਨੇ ਨ ਪਾਇਓ ਹਰ ਸੇਵਕ ਭਾਏ ਨਿਸਤਾਰਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਹਿੰਦੇ ਜਿਸ ਦੇ ਅੰਦਰ ਜਿਵੇਂ ਦੀ ਬਿਰਤੀ ਹੁੰਦੀ ਆ, ਉਹੀ ਜਾਣਦਾ ਆਪਣੇ ਅੰਦਰਲੇ ਸੁਭਾਅ ਨੂੰ। ਫਿਰ ਨਾਨਕ ਜੀ ਕਹਿੰਦੇ ਨੇ ਇਹ ਗੱਲ ਵਿਚਾਰ ਕਰਕੇ ਦੇਖੋ ਵੀ ਜਿਸ ਦੇ ਅੰਦਰ ਜਿਵੇਂ ਦੀ ਬਿਰਤੀ ਹੈ, ਹਰ ਕੋਈ ਬੰਦਾ ਆਪਣੇ ਅੰਦਰਲੀ ਗੱਲ ਨੂੰ ਜਾਣਦਾ ਹੈ। ਕਹਿੰਦੇ ਜਦੋਂ ਤੋਂ ਸੰਸਾਰ ਸ਼ੁਰੂ ਹੋਇਆ, ਦੁਨੀਆ ਬਣੀ ਆ, ਇਹ ਦੇਖੋ ਕਿ ਜਦੋਂ ਵੀ ਕਿਸੇ ਨੇ ਭਗਤ ਜਨਾਂ ਦੀ ਨਿੰਦਾ ਕੀਤੀ ਆ, ਮਾੜਾ ਸੋਚਿਆ, ਤੇ ਉਹਨਾਂ ਦਾ ਕਦੇ ਵੀ ਇਸ ਸੰਸਾਰ ਸਾਗਰ ਤੋਂ ਪਾਰ ਉਤਾਰਾ ਨਹੀਂ ਹੋ ਸਕਿਆ। ਜੋ ਪਰਮੇਸ਼ਰ ਦਾ ਨਾਮ ਜਪਦੇ ਨੇ, ਪਰਮੇਸ਼ਰ ਦੇ ਸੇਵਕ ਜਨਾਂ ਦੀ ਇੱਜ਼ਤ ਕਰਦੇ ਨੇ, ਉਹੀ ਇਸ ਸੰਸਾਰ ਸਾਗਰ ਤੋਂ ਪਾਰ ਉਤਰਦੇ ਨੇ। ਜਿਹੜੇ ਉਹਨਾਂ ਦੀ ਨਿੰਦਾ ਕਰਦੇ ਨੇ, ਉਹਦੇ ਨਾਲ ਮਾੜਾ ਕਰਦੇ ਨੇ, ਉਹ ਇਸ ਸੰਸਾਰ ਦੇ ਭਵਜਲ ਤੋਂ ਪਾਰ ਨਹੀਂ ਉਤਰ ਸਕਦੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੂਹੀ ਮਹੱਲਾ ਚੌਥਾ। ਜਿੱਥੈ ਹਰਿ ਆਰਾਧੀਐ ਤਿੱਥੈ ਹਰਿ ਮਿੱਤ ਸਹਾਈ। ਗੁਰ ਕਿਰਪਾ ਤੇ ਹਰਿ ਮਨ ਵਸੈ, ਹੋਰਤ ਬਿਧ ਲਿਆ ਨ ਜਾਈ। ਹਰਿ ਧਨ ਸਾਂਚੀਐ ਪਾਈ, ਜੇ ਹਲਤ ਪਲਤ ਹਰਿ ਹੋ ਸਖਾਈ। ਰਹਾਉ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ ਜਿੱਥੇ ਵੀ ਅਸੀਂ ਪਰਮੇਸ਼ਰ ਨੂੰ ਚੇਤੇ ਕਰੀਏ, ਪਰਮੇਸ਼ਰ ਉੱਥੇ ਹੀ ਸਾਡਾ ਮਦਦਗਾਰ ਬਣਦਾ ਹੈ। ਕਹਿੰਦੇ ਪਰਮੇਸ਼ਰ ਦੇ ਨਾਲ ਮਿਲਾਪ ਪਰਵੇ ਤਾਂ ਹੀ ਹੁੰਦਾ, ਪਰਮੇਸ਼ਰ ਮਨ ਵਿੱਚ ਉਦੋਂ ਹੀ ਵਸਦਾ ਜਦੋਂ ਗੁਰੂ ਦੀ ਕਿਰਪਾ ਹੁੰਦੀ ਆ। ਹੋਰ ਕਿਸੇ ਤਰੀਕੇ ਦੇ ਨਾਲ ਪਰਮੇਸ਼ਰ ਦੇ ਨਾਲ ਮਿਲਾਪ ਸੰਭਵ ਨਹੀਂ ਹੈ। ਕਹਿੰਦੇ ਆਪਾਂ ਪਰਮੇਸ਼ਰ ਦਾ ਨਾਮ ਧਨ ਇਕੱਠਾ ਕਰੀਏ, ਜੋ ਸਾਡਾ ਲੋਕ ਦਾ ਵੀ ਤੇ ਪਰਲੋਕ ਦਾ ਵੀ ਸਾਥੀ ਬਣਦਾ ਹੈ।
ਸਤ ਸੰਗਤੀ ਸੰਗ ਹਰ ਧਨ ਖੱਟੀਐ, ਹੋਰ ਥੈ ਹੋਰਥ ਉਪਾਏ ਹਰ ਧਨ ਕਿਤੇ ਨ ਪਾਈ। ਕਹਿੰਦੇ ਸਤ ਸੰਗਤ ਦੇ ਵਿੱਚ ਪਰਮੇਸ਼ਰ ਦਾ ਨਾਮ ਰੂਪੀ ਧਨ ਇਕੱਠਾ ਕੀਤਾ ਜਾਂਦਾ ਹੈ। ਹੋਰ ਕਿਸੇ ਇਕੱਠ ਦੇ ਵਿੱਚ, ਹੋਰ ਕਿਸੇ ਉੱਦਮ ਦੇ ਨਾਲ ਇਹ ਧਨ ਇਕੱਠਾ ਨਹੀਂ ਹੁੰਦਾ। ਹਰ ਰਤਨੈ ਕਾ ਵਾਪਾਰੀਆ, ਹਰ ਰਤਨ ਧਨ ਵਿਹਾਜੇ, ਕੱਚੈ ਕੇ ਵਾਪਾਰੀਐ, ਵਾਕੇ ਹਰ ਧਨ ਲਿਆ ਨ ਜਾਈ। ਕਹਿੰਦੇ ਪਰਮੇਸ਼ਰ ਦਾ ਨਾਮ ਧਨ ਜਿੱਥੇ ਪਰਮੇਸ਼ਰ ਦੇ ਨਾਮ ਦਾ ਵਪਾਰ ਕਰਨ ਵਾਲੇ ਨੇ ਉੱਥੇ ਹੀ ਖੱਟਿਆ ਜਾ ਸਕਦਾ। ਕਹਿੰਦੇ ਜਿਹੜੇ ਸੰਸਾਰਿਕ ਪਦਾਰਥਾਂ ਦੇ ਵਪਾਰੀ ਨੇ ਉੱਥੇ ਉਹਨਾਂ ਕੋਲੋਂ ਇਹ ਨਾਮ ਧਨ ਨਹੀਂ ਮਿਲ ਸਕਦਾ। ਹਰ ਧਨ ਰਤਨ ਜਵੇਹਰ ਮਾਣਕ, ਹਰ ਧਨੈ ਨਾਲ ਅੰਮ੍ਰਿਤ ਵੇਲੇ ਵਤੈ, ਹਰ ਭਗਤੀ ਹਰ ਲਿਵ ਲਾਈ। ਕਹਿੰਦੇ ਪਰਮੇਸ਼ਰ ਦਾ ਨਾਮ ਧਨ ਰਤਨ ਜਵਾਹਰ ਹੈ, ਮੋਤੀ ਹੀਰੇ ਹੈ। ਅੰਮ੍ਰਿਤ ਵੇਲੇ ਕਹਿੰਦੇ ਉਸ ਪਰਮੇਸ਼ਰ ਦੀ ਭਗਤੀ ਕਰਿਆ, ਉਹਦੇ ਵਿੱਚ ਲੀਨਤਾ ਲਾਇਆ, ਪਰਮੇਸ਼ਰ ਦਾ ਨਾਮ ਜਪਿਆ, ਇਹ ਧਨ ਇਕੱਠਾ ਹੁੰਦਾ ਹੈ। ਅੰਮ੍ਰਿਤ ਵੇਲੇ ਨੂੰ ਵੱਤਰ ਵੇਲਾ ਵੀ ਕਿਹਾ ਗਿਆ ਹੈ। ਬੇਸ਼ੱਕ ਸਾਰੇ ਗੁਰਬਾਣੀ ਦੇ ਵਿੱਚ, Guru Granth Sahib ji ਦੇ ਵਿੱਚ ਇਹ ਵੀ ਕਿਹਾ ਵੀ ਅਸੀਂ ਅੱਠੇ ਪਹਿਰ ਉਹਦਾ ਨਾਮ ਜਪਣਾ, ਸਾਸ ਗਰਾਸ ਉਹਦਾ ਨਾਮ ਜਪਣਾ। ਕਿਸੇ ਵੀ ਵੇਲੇ ਦਾ ਜਪਿਆ ਹੋਇਆ ਫਲੀਭੂਤ ਹੁੰਦਾ, ਪਰ ਅੰਮ੍ਰਿਤ ਵੇਲਾ ਇੱਕ ਖਾਸ ਵਕਤ ਹੈ ਜਦੋਂ ਕਿ ਤਰੰਗਾਂ ਬੜੀਆਂ ਸਾਫ਼ ਹੁੰਦੀਆਂ ਨੇ। ਉਸ ਵਕਤ ਭਗਤ ਜਨ ਉੱਠਦੇ ਨੇ, ਉਸ ਉਸ ਸਮੇਂ ਵਾਯੂ ਮੰਡਲ ਦੇ ਵਿੱਚ ਉਹਨਾਂ ਦੀਆਂ ਤਰੰਗਾਂ ਹੁੰਦੀਆਂ ਨੇ। ਬਾਅਦ ਦੇ ਵਿੱਚ ਤੁਸੀਂ ਦੇਖੋਗੇ ਵੀ ਜੋ ਸਵੇਰ ਦੀ ਹਵਾ ਹੈ ਉਹਦਾ ਕੁਛ ਆਪਣੀ ਉਹਦੇ 'ਚ ਸੁਗੰਧੀ ਹੁੰਦੀ ਹੈ। ਇਹ ਸਵੇਰੇ ਛੇ ਸੱਤ ਕੁ ਵਜੇ ਤੱਕ ਦਾ ਵਕਤ ਹੁੰਦਾ ਅਤੇ ਫਿਰ ਬਾਅਦ ਦੇ ਵਿੱਚ ਜੋ ਹਵਾ ਹੈ ਨਾ ਉਹਦਾ ਰੁੱਖ ਹੀ ਬਦਲ ਜਾਂਦਾ। ਕਦੇ ਦੇਖਿਓ ਸਵੇਰੇ ਸਵੇਰੇ ਬਾਹਰ ਜਾ ਕੇ ਵੀ ਕਿ ਉਸ ਦੇ ਵਿੱਚ ਸਾਹ ਲੈਣ ਦੇ ਨਾਲ ਵੀ ਕੁਛ ਅਲੱਗ ਤਰ੍ਹਾਂ ਦੀ ਉਹਦੇ ਵਿੱਚ ਨਾ ਮਹਿਕ ਹੁੰਦੀ ਆ ਹਵਾ ਦੇ ਵਿੱਚ। ਵਾਹਿਗੁਰੂ ਜੀ, ਵਾਹਿਗੁਰੂ ਜੀ। ਹੋ ਸੱਚੇ ਪਾਤਸ਼ਾਹ ਜੀ। ਹਰ ਧਨ ਅੰਮ੍ਰਿਤ ਵੇਲੇ ਵਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੈ ਨਾਹੀ।
ਇਹ ਕਹਿੰਦੇ ਜੋ ਅੰਮ੍ਰਿਤ ਵੇਲੇ ਵੱਤਰ ਵੇਲੇ ਦਾ ਬੀਜਿਆ ਹੈ, ਉਹ ਭਗਤ ਜਨ ਕਹਿੰਦੇ ਆਪ ਵੀ ਖਾਂਦੇ ਨੇ ਨਾਮ ਧਨ, ਉਹਨੂੰ ਵਰਤਦੇ ਨੇ ਤੇ ਉਹਨੂੰ ਵੰਡਦੇ ਵੀ ਨੇ, ਪਰ ਇਹ ਕਦੇ ਮੁੱਕਦਾ ਨਹੀਂ। ਨਾਮ ਧਨ ਕਦੇ ਨਹੀਂ ਮੁੱਕਦਾ, ਅਮੁੱਕ ਹੈ। ਭਰੇ ਨੇ ਭੰਡਾਰੇ ਪਰਮੇਸ਼ਰ ਦੇ ਨਾਮ ਧਨ ਦੇ ਨਾਲ, ਪਰ ਜਿਹਨੇ ਇਕੱਠਾ ਕਰ ਲਿਆ ਉਹ ਨਹੀਂ ਫਾਇਦਾ ਉਠਾਇਆ। ਹਾਂਜੀ ਸੰਗਤ ਜੀ, ਇੱਕ ਹੋਰ ਗੱਲ ਕਹਿਣਾ ਚਾਹੁੰਦੀ ਸੀ। ਜੇ ਮੈਂ ਕਿਹਾ ਨਾ ਛੇ ਸੱਤ ਵਜੇ ਦਾ, ਇਹ ਜਿਹੜੇ ਆ ਬਾਹਰਲੇ ਆਪਣੇ ਦੇਸ਼ ਨੇ ਇਹਨਾਂ ਦੀ ਗੱਲ ਆ। ਭਾਰਤ ਦੇ ਵਿੱਚ ਤਕਰੀਬਨ ਦੂਸਰੇ ਚਲੋ ਪ੍ਰਾਂਤਾਂ ਵਿੱਚ ਮੈਨੂੰ ਨਹੀਂ ਮੌਕਾ ਮਿਲਿਆ, ਪੰਜਾਬ ਤੋਂ ਮੈਨੂੰ ਪਤਾ ਹੈ, ਉੱਥੇ ਜ਼ਿਆਦਾ ਪਹਿਲਾ ਸਮਾਂ ਉੱਥੇ ਰਹੇ ਹਾਂ, ਤਾਂ ਉੱਥੇ ਤਕਰੀਬਨ ਪੰਜ ਸਾਢੇ ਪੰਜ ਸਵੇਰੇ ਛੇ ਕੁ ਵਜੇ ਤੱਕ ਹੀ ਹੁੰਦਾ। ਫਿਰ ਜ਼ਿਆਦਾ ਮਤਲਬ ਬਾਹਰ ਆਵਾਜ਼ਾਂ ਵੂਜਾਂ ਆਉਂਦੀਆਂ ਨੇ, ਫਿਰ ਉਹਦੇ ਨਾਲ ਜਿਵੇਂ ਨਾ ਵਾਯੂਮੰਡਲ ਦੇ ਵਿੱਚ ਉਨੀ ਸ਼ਾਂਤੀ ਨਹੀਂ ਰਹਿੰਦੀ ਜਿੰਨੀ ਪਹਿਲਾਂ ਹੁੰਦੀ ਆ ਪੰਜ ਛੇ ਵਜੇ ਤੱਕ। ਵਾਹਿਗੁਰੂ ਜੀ। ਜਿਸ ਤਰ੍ਹਾਂ ਅਸੀਂ ਪਿੰਡ ਦੇ ਰਹਿਣ ਵਾਲੇ ਹਾਂ, ਸ਼ਹਿਰਾਂ ਵਾਲਿਆਂ ਦਾ ਹੋਰ ਵੀ ਕੋਈ ਤਜਰਬਾ ਹੋਏਗਾ ਕਿ ਸ਼ਾਇਦ ਸ਼ਹਿਰ ਦੇ ਵਿੱਚ ਹੋਰ ਵੀ ਛੇਤੀ ਮਤਲਬ ਆਵਾਜ਼ਾਂ ਵਗੈਰਾ ਆਉਣੀਆਂ ਲੱਗ ਜਾਂਦੀਆਂ ਨੇ ਮੋਟਰ ਗੱਡੀਆਂ ਦੀਆਂ, ਉਹ ਸ਼ਾਇਦ ਚਾਰ ਪੰਜ ਵਜੇ ਸਮਾਂ ਹੋਵੇ। ਹਰ ਇੱਕ ਜਗ੍ਹਾ ਦਾ ਆਪਣੇ ਆਪਣਾ ਹੈਗਾ, ਜਿੱਥੋਂ ਦਾ ਮਾਹੌਲ ਹੈ, ਕਿਵੇਂ ਦੀ ਉੱਥੇ ਸਵੇਰੇ ਸ਼ਾਂਤੀ ਹੈ ਜਿਹਦੇ ਵਿੱਚ ਮਨ ਟਿਕ ਸਕਦਾ ਹੈ, ਉਸ ਪਰਮੇਸ਼ਰ ਦੇ ਨਾਮ ਵਿੱਚ ਜੁੜ ਸਕਦਾ ਹੈ। ਹੈ ਉਹਦੀ ਰਹਿਮਤ ਸਾਰੀ ਜਗ੍ਹਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਹਰ ਧਨ ਅੰਮ੍ਰਿਤ ਵੇਲੇ ਵਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੈ ਨਾਹੀ। ਕਹਿੰਦੇ ਅੰਮ੍ਰਿਤ ਵੇਲੇ ਦਾ, ਵੱਤਰ ਵੇਲੇ ਦਾ ਬੀਜਿਆ ਹੋਇਆ ਭਗਤ ਜਨ ਨਾਮ ਧਨ ਇਕੱਠਾ ਕਰਦੇ ਨੇ, ਆਪ ਵੀ ਆਪ ਵੀ ਖਰਚਦੇ ਨੇ, ਦੂਜਿਆਂ ਨਾਲ ਵੀ ਵੰਡਦੇ ਨੇ, ਪਰ ਮੁੱਕਦਾ ਨਹੀਂ। ਹਲਤ ਪਲਤ ਹਰ ਧੰਨੇ ਕੀ, ਭਗਤਾਂ ਕੋ ਮਿਲੀ ਵਡਿਆਈ। ਕਹਿੰਦੇ ਇਹ ਜੋ ਉਹਨਾਂ ਨੇ ਭਗਤ ਜਨਾਂ ਨੇ ਪਰਮੇਸ਼ਰ ਦਾ ਨਾਮ ਧਨ ਇਕੱਠਾ ਕੀਤਾ, ਇਹਦੇ ਸਦਕਾ ਉਹਨਾਂ ਨੂੰ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਵਡਿਆਈ ਮਿਲਦੀ ਹੈ। ਹਰ ਧਨ ਨਿਰਭਉ ਸਦਾ ਸਦਾ ਅਸਥਿਰ ਹੈ, ਸਾਚਾ ਇਹ ਹਰ ਧਨ। ਅਗਨੀ ਤਸਕਰੈ ਪਾਣੀਐ ਜਮਦੂਤੈ, ਕਿਸੇ ਕਾ ਗਵਾਇਆ ਨਾ ਜਾਈ।
ਕਹਿੰਦੇ ਜੋ ਇਹ ਪਰਮੇਸ਼ਰ ਦਾ ਨਾਮ ਧਨ ਹੈ, ਇਹ ਕਹਿੰਦੇ ਅਟਲ ਹੈ, ਇਹਦੇ ਤੇ ਉੱਪਰ ਕਿਸੇ ਦਾ ਅਸਰ ਨਹੀਂ ਹੁੰਦਾ। ਜਿਸ ਨੇ ਇਕੱਠਾ ਕਰ ਲਿਆ, ਉਹਦੇ ਕੋਲੋਂ ਨਾ ਤਾਂ ਇਹਨੂੰ ਚੋਰ ਖੋਹ ਸਕਦਾ, ਨਾ ਪਾਣੀ ਰੋੜ੍ਹ ਸਕਦਾ, ਨਾ ਅੱਗ ਜਲਾ ਸਕਦੀ ਆ, ਨਾ ਇਹਨੂੰ ਮੌਤ ਦਾ ਡਰ ਆ। ਇਹ ਕਿਸੇ ਪਾਸੇ ਨਸ਼ਟ ਨਹੀਂ ਹੋ ਸਕਦਾ। ਜਿਸ ਦੇ ਕੋਲ ਇਹ ਜਮ੍ਹਾਂ ਹੋ ਗਿਆ, ਜਿਹਦੇ ਕੋਲ ਜਮ੍ਹਾਂ ਹੋ ਗਿਆ, ਇਹ ਨਿਰਭਉ ਦਾ ਧਨ ਹੈ, ਉਹ ਵੀ ਨਿਰਭਉ ਹੋ ਜਾਂਦਾ ਹੈ। ਹਰ ਧਨ ਕੋ ਉਚੱਕਾ ਨੇੜ ਨ ਆਵਈ, ਜਮ ਜਾਗਾਤੀ ਡੰਡ ਨਾ ਲਗਾਈ। ਕਹਿੰਦੇ ਪਰਮੇਸ਼ਰ ਦਾ ਨਾਮ ਧਨ ਆ, ਚੋਰ ਇਹਦੇ ਨੇੜੇ ਨਹੀਂ ਆ ਸਕਦਾ, ਜਿਹੜਾ ਜਮਦੂਤ ਆ ਉਹਦੇ ਇਹਦੇ ਉੱਪਰ ਮਸੂਲ ਕਰ ਟੈਕਸ ਨਹੀਂ ਲਗਾ ਸਕਦਾ। ਸਾਕਤੀ ਪਾਪ ਕਰ ਕੈ ਵਿਖਿਆ ਧਨ ਸਾਂਚਿਆ, ਤਿਨਾ ਇਕ ਵਿਖ ਨਾਲ ਨ ਜਾਈ। ਕਹਿੰਦੇ ਜੋ ਜੀਵ ਨੇ ਮਾੜੇ ਕੰਮ ਕਰਕੇ ਸੰਸਾਰਿਕ ਧਨ ਇਕੱਠਾ ਕੀਤਾ ਹੁੰਦਾ, ਉਹ ਜੀਵ ਦੇ ਨਾਲ ਇੱਥੋਂ ਚੱਲਣ ਵੇਲਿਆਂ ਇੱਕ ਕਦਮ ਵੀ ਨਾਲ ਨਹੀਂ ਜਾਂਦਾ। ਹਲਤੇ ਵਿੱਚ ਸਾਕਤ ਦੁਹੇਲੇ ਪਏ, ਹੱਥੋਂ ਛੁੜਕ ਗਿਆ ਅੱਗੇ ਪਲਤ ਸਾਕਤ, ਹਰ ਦਰਗਹਿ ਢੋਈ ਨਾ ਪਾਈ। ਕਹਿੰਦੇ ਇਸ ਲੋਕ ਵਿੱਚ ਮਨਮੁਖ ਜੀਵ ਇਸ ਧਨ ਨੂੰ ਇਕੱਠਾ ਕਰਨ ਦੇ ਵਿੱਚ ਦੁਖੀ ਰਹਿੰਦਾ ਹੈ। ਫੇਰ ਕਹਿੰਦੇ ਮੌਤ ਵੇਲੇ ਇਹ ਹੱਥੋਂ ਖਿਸਕ ਜਾਂਦਾ ਹੈ ਤੇ ਪਰਮੇਸ਼ਰ ਦੀ ਦਰਗਾਹ ਵਿੱਚ ਇਸ ਧਨ ਦੇ ਸਦਕਾ ਜੀਵ ਨੂੰ ਕੋਈ ਢੋਈ ਨਹੀਂ ਮਿਲਦੀ ਕਿ ਇਹਨੇ ਸੰਸਾਰ ਵਿੱਚ ਇਹ ਧਨ ਇਕੱਠਾ ਕੀਤਾ ਹੈ ਤਾਂ ਇਹਦੀ ਕੋਈ ਆਓ ਭਗਤ ਹੋਣੀ ਆ। ਉੱਥੇ ਤਾਂ ਨਾਮ ਧਨ ਨੂੰ ਨਮਸਕਾਰਾਂ ਨੇ। ਇਸ ਹਰ ਧਨ ਕਾ ਸਾਹਾ ਹਰ ਆਪ ਹੈ ਸੰਤੋ, ਜਿਸਨੂੰ ਦੇ ਸੋ ਹਰ ਧਨ ਲੱਦ ਚਲਾਈ। ਇਸ ਹਰ ਧਨੈ ਕਾ ਤੋਟਾ ਕਦੇ ਨਾ ਆਵਈ, ਜਨ ਨਾਨਕ ਕੋ ਗੁਰ ਸੋਝੀ ਪਾਈ। ਕਹਿੰਦੇ ਜੋ ਨਾਮ ਧਨ ਹੈ, ਇਸ ਦਾ ਮਾਲਕ ਪਰਮੇਸ਼ਰ ਆਪ ਹੈ। ਕਹਿੰਦੇ ਹੇ ਸੰਤ ਜਨੋ, ਜਿਸ ਨੂੰ ਇਹ ਨਾਮ ਧਨ ਪਰਮੇਸ਼ਰ ਆਪ ਦਿੰਦਾ ਹੈ, ਉਹੀ ਇਹਨੂੰ ਇਕੱਠਾ ਕਰ ਸਕਦਾ ਹੈ ਤੇ ਨਾਲ ਖਰਚ ਲਈ ਬੰਨ੍ਹ ਸਕਦਾ ਹੈ। ਕਹਿੰਦੇ ਇਸ ਗੱਲ ਦੀ ਗੁਰੂ ਤੋਂ ਸੋਝੀ ਪਈ ਹੈ, ਸਮਝ ਪਈ ਹੈ ਕਿ ਜੇ ਪਰਮੇਸ਼ਰ ਦਾ ਨਾਮ ਧਨ ਹੈ, ਇਹਦੇ ਵਿੱਚ ਕਦੇ ਕੋਈ ਘਾਟ ਨਹੀਂ ਆਉਂਦੀ, ਇਹ ਕਦੇ ਖਤਮ ਨਹੀਂ ਹੁੰਦਾ, ਇਹ ਅਮੁੱਕ ਹੈ।
ਕਹਿੰਦੇ ਤਾਂ ਹੀ ਕਹਿੰਦੇ ਨਾ, ਖਾਓ ਖਰਚੋ ਰਲ ਮਿਲ ਭਾਈ, ਵੀ ਕਦੇ ਇਹ ਜਿਹੀ ਤੋਟ ਨਹੀਂ ਆਉਂਦੀ, ਇਹ ਵੱਧਦਾ ਹੀ ਜਾਂਦਾ। ਜੇ ਪਰਮੇਸ਼ਰ ਦਾ ਨਾਮ ਰੂਪੀ ਧਨ ਹੈ, ਵੰਡਿਆਂ ਹੋਰ ਵੱਧਦਾ ਹੈ। ਤਾਂ ਹੀ ਕਹੀਦਾ ਨਾ ਕਿ Guru Granth Sahib ji ਦੀ ਬਾਣੀ ਵੰਡੀਏ, ਪਰਮੇਸ਼ਰ ਦਾ ਨਾਮ ਜਪੀਏ ਤੇ ਦੂਜਿਆਂ ਨੂੰ ਵੀ ਜਪਾਈਏ, ਗੁਰਬਾਣੀ ਪੜ੍ਹੀਏ ਤੇ ਦੂਜਿਆਂ ਨੂੰ ਵੀ ਪੜ੍ਹਾਈਏ, ਪ੍ਰੇਰਨਾ ਕਰੀਏ, ਸੁਣਾਈਏ, ਸੁਣੀਏ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।